ਚੋਲਾ ਸਾਹਿਬ ਦੀ ਗੱਲ ਚੱਲਦੀ। ਲਓ ਰੇਸ਼ਮ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਵਧਾ ਹੋਇਆ ਕਬੱਡੀ ਖਿਡਾਰੀ।
ਲਓ ਰੇਸ਼ਮ ਦੀ ਕਬੱਡੀ ਮੈਦਾਨ ਦੇ ਵਿੱਚ ਹੈ, ਦੇਖੀਏ ਟੱਕਰ ਕਿਹਦੇ ਨਾਲ ਹੋਈ ਹੈ। ਪੰਮੀ ਬਲੇਨਾ ਜੀ ਮਾਰਿਓ ਜਰਾ ਸਾਈਡ ਇੱਕ ਪਾਸੇ ਨੂੰ ਹੋਇਓ। ਦੇਖ
ਲਓ ਇਧਰੇ ਪਾਸੇ ਖੇਡ ਕਬੱਡੀ, ਖੇਡ ਕਬੱਡੀ ਫੁਰਤੀ ਦੀ ਕੰਮ ਭਿੜਨਾ ਚੋਟੇ ਦਾ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ। ਸ਼ੀਲੂ ਬਲਹਾਰਾ ਹੈ, ਆ ਕੋਸ਼ਿਸ਼ ਕਰਦਾ ਡੱਕਰਨ ਦੀ। ਇਹ ਕਹਿੰਦਾ ਮੈਂ ਸੱਤ ਸਾਲ ਦਾ ਸੀਗਾ ਜਦੋਂ ਅਖਾੜੇ ਦੇ ਵਿੱਚ ਲੱਗ ਪਿਆ ਸੀਗਾ ਜ਼ੋਰ ਗਾਣ
ਗਰਾਊਂਡ ਵਿੱਚ ਪੈਂਦਾ ਜਦੋਂ ਬਾਜ ਉਹਦਿਆ ਲੈਂਦੇ ਨੇ ਬਗਾਨੇ ਪੁੱਤ,
ਫਿਰ ਢਾਹ ਯੋਧਿਆ ਆਹ ਲੈਂਦੇ ਨੇ ਬਗਾਨੇ ਪੁੱਤ, ਫਿਰ ਢਾਹ ਯੋਧਿਆ। ਦੋ ਬੱਬਰ ਸ਼ੇਰ ਖੇਡ ਕਬੱਡੀ ਦੇ ਭਿੜ ਪਏ ਨਿਊਜ਼ੀਲੈਂਡ ਦੇ ਵਿੱਚ। ਆਹ ਸ਼ੀਲੂ ਤੇ ਹੀਰੇ ਦਾ ਮੁਕਾਬਲਾ। ਆਹ ਦੁਨੀਆ ਕਹਿੰਦੇ ਟੱਕਰ ਦੇ ਵਾਸਤੇ ਤਰਸਦੀ ਹੈ ਵੀ ਕਦੋਂ ਟੱਕਰ ਹੋਊਗੀ।
ਆਓ ਅਗਲੀ ਕਬੱਡੀ ਇਸ ਸਮੇਂ ਫੇਰ ਤਬਸ਼ਰ ਦੁੱਲੇ ਦੀ ਖੇਡ ਮੈਦਾਨ ਦੇ ਵਿੱਚ ਹੈ ਤੇ ਦੁਨੀਆ ਦਾ ਬ੍ਰਾਂਡਡ ਖਿਡਾਰੀ ਖੇਡ ਲਿਆ, ਖੇਡ ਲਿਆ ਨਿਊਜ਼ੀਲੈਂਡ ਵਾਲਿਓ। ਕੈਮਰੇ ਫੋਰਸ ਤਿੰਨ ਸੌ ਪੈਂਹਠ ਕਬੱਡੀ ਐਕਸਪ੍ਰੈਸ। ਆ ਟੱਕਰ ਵੀ, ਆ ਟੱਕਰ ਵੀ ਸਿਰੇ ਦੀ, ਸਿਰੇ ਦੀ ਤਬਸ਼ਰ ਦੁੱਲਾ ਤੇ ਇੱਕ ਪਾਸੇ ਵਨ ਮੈਨ ਆਰਮੀ ਸ਼ੀਲੂ ਨਾਲ ਟੱਕਰ। ਹੰਦੇ ਦੂਰ ਹੋਣਗੇ ਕਿ ਨਹੀਂ? ਪੈਂਦੇ ਬਿਨਾਂ ਸੌ ਡਾਲਰ, ਸੌ ਡਾਲਰ ਦਾ ਹੋਣਾ, ਔਰ ਸੌ ਡਾਲਰ ਦਾ ਹੋਣਾ। ਸ਼ਿਕਾਰਾਂ ਵਾਲਿਆ ਖਲਾ ਖਾਤਾ ਕਿ ਨਹੀਂ? ਯੂਰਪੀ ਵੀ ਧੰਨ ਧੰਨ ਕਰਾਇਆ, ਪੂਰੀ ਦੇ ਵੀ ਰਿਕਾਰਡ ਬੋਲਦੇ ਆ, ਸ਼ਿਕਾਰਾਂ ਵਾਲੇ ਵੀ ਰਿਕਾਰਡ ਬੋਲਦੇ ਆ। ਆ ਇਸ ਸਮੇਂ, ਇਸ ਸਮੇਂ ਟੱਕਰ ਕੁਲਦੀਪ ਸ਼ਿਕਾਰਾਂ ਵਾਲੇ ਦੀ ਤੇ ਪੂਰੀ ਛੰਨਾ ਵਾਲੇ ਦੀ। ਮੇਰੇ ਦਰਸ਼ਕ ਵੀਰਿਓ, ਲੱਗਦਾ ਖਾਤਾ ਖੁੱਲਣ ਜਾ ਰਿਹਾ, ਖਾਤਾ ਖੁੱਲਣ ਜਾ ਰਿਹਾ, ਤਾੜੀ ਵੱਜਣ ਜਾ ਰਹੀ ਹੈ। ਔਰ।